ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਸਮਾਜ ਸੇਵਕ ਵਿੱਕੀ ਸੂਰੀ ਦੀ ਅਗਵਾਈ ਵਿੱਚ ਪੰਜਾਹ ਸੇਵਾਦਾਰਾਂ ਦਾ ਜੱਥਾ ਲੰਗਰ ਸਮੱਗਰੀ ਲੈ ਕੇ ਰਵਾਨਾ ਹੋਇਆ, ਜਿਸ ਨੂੰ ਸਾਬਕਾ ਚੇਅਰਮੈਨ ਅਤੇ ਮੌਜੂਦਾ ਨਗਰ ਕੌਂਸਲਰ ਗੁਲਸ਼ਨ ਰਾਏ ਬੌਬੀ ਅਤੇ ਕੌਂਸਲਰ ਪ੍ਰਵੀਨ ਕੁਮਾਰੀ ਨੇ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਗੁਲਸ਼ਨ ਬੌਬੀ, ਪ੍ਰਵੀਨ ਕੁਮਾਰੀ ਅਤੇ ਵਿੱਕੀ ਸੂਰੀ ਨੇ News India Time ਦੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਇਹ ਦੂਜਾ ਜੱਥਾ, ਜਿਸ ਵਿੱਚ ਇਕਵੰਜਾ ਸੇਵਾਦਾਰ ਬਹੁਤ ਹੀ ਸ਼ਰਧਾਪੂਰਵਕ ਲੰਗਰ, ਮੈਡੀਕਲ ਸਹੂਲਤਾਂ ਅਤੇ ਯਾਤਰੀਆਂ ਦੇ ਠਹਿਰਨ ਦਾ ਵਧੀਆ ਇੰਤਜ਼ਾਮ ਕਰਨ ਲਈ ਜਾ ਰਿਹਾ ਹੈ। ਇਹ ਲਗਾਤਾਰ ਅਠਾਈਵੀਂ ਯਾਤਰਾ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੀ ਸਮਾਜ ਸੇਵਿਕਾ ਪ੍ਰਤਿਭਾ ਬਾਂਸਲ ਨੇ ਕਿਹਾ ਕਿ ਧਰਮ ਵਿੱਚ ਆਸਥਾ ਰੱਖਣ ਵਾਲੇ ਸ਼੍ਰੀ ਅਮਰਨਾਥ ਯਾਤਰਾ ਬਹੁਤ ਹੀ ਸ਼ਰਧਾ ਅਤੇ ਵਿਸ਼ਵਾਸ ਨਾਲ ਕਰਦੇ ਹਨ। ਇਹ ਯਾਤਰਾ ਦੁਨੀਆ ਦੀ ਸਭ ਤੋਂ ਮੁਸ਼ਕਿਲ ਯਾਤ ਯਾਤਰਾਵਾਂ ਵਿੱਚੋਂ ਇੱਕ ਹੈ, ਜਿਸ ਦੇ ਯਾਤਰੂਆਂ ਦੇ ਲੰਗਰ, ਦਵਾਈਆਂ ਅਤੇ ਠਹਿਰਨ ਦੇ ਪ੍ਰਬੰਧ ਕਰਨਾ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਦਾ ਬਹੁਤ ਸ਼ਲਾਘਾਯੋਗ ਉਪਰਾਲਾ ਹੈ। ਨਾਥ ਸਾਰੇ ਸੇਵਾਦਾਰਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ, ਇਹੀ ਮੇਰੀ ਕਾਮਨਾ ਹੈ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਸੰਸਥਾ ਦੇ ਮੈਂਬਰ ਅਤੇ ਸ਼ਰਧਾਲੂ ਮੌਜੂਦ ਸਨ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ChanderNagpal ਦੀ ਵਿਸ਼ੇਸ਼ ਰਿਪੋਰਟ।
ਕਿੰਨਵੀਂ ਯਾਤਰਾ ਤੇ ਅੱਜ ਕਿੰਨਵਾਂ ਜਿਹੜਾ ਜਥਾ ਰਵਾਨਾ ਹੋ ਰਿਹਾ ਜੀ?
ਬੋਲੀਏ ਸ਼ੰਕਰ ਭਗਵਾਨ ਕੀ ਜੈ। ਅੱਜ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਉਨੱਤੀ ਜੂਨ ਤੋਂ ਸ਼੍ਰੀ ਅਮਰਨਾਥ ਦੀ ਯਾਤਰਾ ਸ਼ੁਰੂ ਹੋ ਚੁੱਕੀ ਹੈ। ਉਸੇ ਲੜੀ ਦੇ ਵਿੱਚ ਅੱਜ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿੱਕੀ ਸੂਰੀ ਜੀ ਦੀ ਅਗਵਾਈ ਦੇ ਵਿੱਚ ਸਾਡਾ ਜਿਹੜਾ ਦੂਜਾ ਜੱਥਾ ਅੱਜ ਲਗਭਗ ਪੰਜਾਹ ਸ਼ਰਧਾਲੂ ਸ਼੍ਰੀ ਅਮਰਨਾਥ ਯਾਤਰਾ ਕਰਨ ਲਈ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਲੋਕਾਂ ਦੇ ਵਿੱਚ, ਪ੍ਰਭੂ ਭਗਤਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਯਾਤਰਾ ਦੇ ਰਿਗਾਰਡਿੰਗ, ਤੇ ਇਹ ਜਿਹੜੀ ਯਾਤਰਾ ਹੈ ਅੱਜ ਚੱਲੇਗੀ ਤੇ ਇਹ ਲਗਭਗ ਪਰਸੋਂ ਨੂੰ ਸ਼੍ਰੀ ਅਮਰਨਾਥ ਧਾਮ ਪਹੁੰਚੂਗੀ ਤੇ ਜਿਹਦੀ ਵਾਪਸੀ ਲਗਭਗ ਚੌਦਾਂ ਜਾਂ ਪੰਦਰਾਂ ਤਰੀਕ ਨੂੰ ਹੋਵੇਗੀ।
ਹਾਂ, ਜਿਹੜੇ ਆਪਣੇ ਲੰਗਰ ਗਏ ਨੇ, ਕਿਵੇਂ ਦਾ ਪ੍ਰਬੰਧ ਕੀਤਾ ਗਿਆ ਉੱਥੇ Fatehgarh Sahib ਦੀ ਜਿਹੜੀ ਸੰਗਤ ਵੱਲੋਂ ਕਿਵੇਂ ਦਾ ਪ੍ਰਬੰਧ ਕੀਤੇ ਗਏ ਨੇ?
ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਸਾਡੇ ਅਧਿਅਕਸ਼ ਸ਼੍ਰੀ ਅਰੁਣ ਸੂਰੀ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਲੰਗਰ ਹੈ ਉਹ ਅਸੀਂ ਵੀਹ ਜੂਨ ਨੂੰ ਉਰੇ ਤੋਂ ਰਵਾਨਾ ਕੀਤਾ ਸੀ ਤੇ ਜਿਹੜੀ ਯਾਤਰਾ ਉਹ ਉਨੱਤੀ ਤਰੀਕ ਤੋਂ ਸ਼ੁਰੂ ਹੋਈ ਸੀ। ਉਨੱਤੀ ਤਰੀਕ ਤੱਕ ਸਾਰਾ ਸਾਰਾ ਇਨਫਰਾਸਟ੍ਰਕਚਰ, ਚਾਹੇ ਉਹ ਪੰਚਤਰਨੀ ਸੀ ਚਾਹੇ ਉਹ ਬਾਲਟਾਲ ਸੀ, ਦੋਨੇ ਜਗ੍ਹਾ ਦੇ ਉੱਤੇ ਚੰਗੀ ਤਰ੍ਹਾਂ ਸੈਟਅਪ ਕੀਤਾ ਹੋਇਆ ਹੈ ਤੇ ਯਾਤਰਾ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ, ਚਾਹੇ ਉਹ ਪਹਿਲਗਾਮ ਮਾਰਗ ਤੋਂ ਹੈ ਚਾਹੇ ਆਪਣਾ ਬਾਲਟਾਲ ਮਾਰਗ ਤੋਂ ਹੈ, ਯਾਤਰੀ ਪਹੁੰਚ ਰਹੇ ਨੇ। ਯਾਤਰੀਆਂ ਦੇ ਠਹਿਰਨ ਦੇ ਲਈ ਚਾਹੇ ਸਾਡਾ ਬੇਸ ਕੈਂਪ ਬਾਲਟਾਲ ਹੈ ਚਾਹੇ ਪੰਚਤਰਨੀ ਹੈ, ਉੱਥੇ ਉਹਨਾਂ ਦੇ ਰਹਿਣ ਦੀ, ਖਾਣ ਪੀਣ ਦੀ, ਮੈਡੀਕਲ ਫੈਸਿਲਿਟੀ ਤੇ ਜੋ ਵੀ ਯਾਤਰੂ ਦੀ ਕਿਸੇ ਦੀ ਵੀ ਕੋਈ ਰਿਕੁਆਇਰਮੈਂਟ ਹੈ ਯਾਤਰਾ ਦੇ ਰਿਗਾਰਡਿੰਗ, ਉਹ ਸਾਡੇ ਭੰਡਾਰੇ ਕੰਨਿਓ ਪੂਰੀ ਕੀਤੀ ਜਾਂਦੀ ਹੈ।
ਇਸ ਵਾਰ ਜਿਵੇਂ ਮੌਸਮ ਵੀ ਖਰਾਬ ਆ, ਬਾਰਿਸ਼ ਦਾ ਮਾਹੌਲ ਆ, ਉਹਨੂੰ ਦੇਖ ਕੇ ਕਿਵੇਂ ਜਿਵੇਂ ਅ, ਕੋਈ ਰੁਕਾਵਟ ਵੀ ਪੈਦਾ ਹੋ ਰਹੀ ਕਿਵੇਂ ਕੋਈ?
ਜਿਹੜੇ ਪ੍ਰਭੂ ਭਗਤ ਨੇ ਉਹ ਮੌਸਮ ਦੀ ਪਰਵਾਹ ਨਾ ਕਰਦੇ ਹੋਏ, ਚਾਹੇ ਮੀਂਹ ਪਵੇ ਚਾਹੇ ਤੂਫਾਨ ਆਵੇ, ਜਿਨ੍ਹਾਂ ਨੇ ਭੋਲੇ ਦੇ ਦਰਸ਼ਨ ਕਰਨ ਜਾਣਾ ਉਹਨਾਂ ਨੇ ਪਹੁੰਚਣਾ ਹੀ ਹੈ। ਇਹਨਾਂ ਚੀਜ਼ਾਂ ਦਾ ਉਸ ਚੀਜ਼ ਤੇ ਕੋਈ ਅਸਰ ਨਹੀਂ।
ਸੰਗਤ ਨੂੰ ਕੀ ਅਪੀਲ ਕਰਦੇ ਹੋ, ਭੋਲੇ ਦੇ ਭਗਤਾਂ ਨੂੰ ਕੀ ਅਪੀਲ ਕਰਦੇ?
ਮੇਰੀ ਸੰਗਤ ਨੂੰ ਇਹੀ ਅਪੀਲ ਹੈ ਕਿ ਸ਼੍ਰੀ ਅਮਰਨਾਥ ਯਾਤਰਾ ਦੇ ਦਾ ਆਪਾਂ ਨੂੰ ਜ਼ਰੂਰ ਨਜ਼ਾਰਾ ਦੇਖਣਾ ਚਾਹੀਦਾ, ਆਪਾਂ ਨੂੰ ਦਰਸ਼ਨ ਕਰਨ ਜਾਣਾ ਚਾਹੀਦਾ। ਉੱਥੇ ਸਰਕਾਰ ਕੰਨੀਓ ਸਾਰੇ ਪੁਖਤਾ ਪ੍ਰਬੰਧ ਤੇ ਸਾਡੇ ਸਾਰੇ ਲਗਭਗ ਡੇਢ ਸੌ ਤੋਂ ਪੌਣੇ ਦੋ ਸੌ ਦੇ ਲਗਭਗ ਲੰਗਰ ਉੱਥੇ ਅਰੇਂਜ ਕੀਤੇ ਹੋਏ ਨੇ। ਖਾਣ ਪੀਣ ਦੀ, ਰਹਿਣ ਸਹਿਣ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰੁਕਾਵਟ ਨਹੀਂ। ਜੋ ਵੀ ਮਨ ਦੇ ਵਿੱਚ ਕਿਸੇ ਦੇ ਦੇ ਵਿਚਾਰ ਸ਼ੰਕਾ ਹੈ ਤਾਂ ਜੋ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
ਕੋਈ ਮੈਡੀਕਲ ਸਹੂਲਤਾਂ ਵੀ ਉਪਲਬਧ ਕਰਾਈਆਂ ਗਈਆਂ ਨੇ ਉੱਥੇ?
ਉੱਥੇ ਹਰ ਲੰਗਰ ਦੇ ਵਿੱਚ ਮੈਡੀਕਲ ਫੈਸਿਲਿਟੀਜ਼ ਪ੍ਰੋਵਾਈਡ ਕੀਤੀ ਗਈ ਹੈ। ਬਾਕੀ ਉਸ ਤੋਂ ਇਲਾਵਾ ਸਰਕਾਰ ਕੰਨੀਓ ਵੀ ਹਰ ਪੁਆਇੰਟ ਦੇ ਉੱਤੇ, ਚਾਹੇ ਬੇਸ ਕੈਂਪ ਬਾਲਟਾਲ ਹੈ, ਚਾਹੇ ਦੁਮੇਲ ਹੈ, ਚਾਹੇ ਰੇਲ ਪਟੜੀ ਹੈ, ਚਾਹੇ ਤੁਸੀਂ ਬਰਾੜੀ ਮਾਰਗ ਹੈ, ਜੋ ਵੀ ਰਸਤਾ ਦੇ ਰਸਤੇ ਦੇ ਵਿੱਚ ਪੜਾਅ ਆਉਂਦੇ ਨੇ, ਸਾਰੇ ਪੜਾਵਾਂ ਦੇ ਉੱਤੇ ਮਿਲਟਰੀ ਦਾ ਪੁਖਤਾ ਪ੍ਰਬੰਧ ਨੇ। ਚਾਹੇ ਉਹ ਤੁਹਾਡਾ ਮੈਡੀਕਲ ਫੈਸਿਲਿਟੀਜ਼ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਹੂਲਤ ਦੀ ਲੋੜ ਹੈ ਤਾਂ ਉਹ ਹਮੇਸ਼ਾ ਮਿਲਦੀ ਹੈ।
ਕੋਈ ਉੱਥੇ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ, ਜਿਵੇਂ ਉੱਥੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ, ਕੋਈ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਇਹੀ ਅਪੀਲ ਕਰੂੰਗਾ ਕਿ ਇਸ ਯਾਤਰਾ ਨੂੰ ਹੋਰ ਸਰਲ ਬਣਾਉਣ ਦੇ ਲਈ, ਹੋਰ ਲੋਕਾਂ ਦੇ ਵਿੱਚ ਉਤਸ਼ਾਹ ਪੈਦਾ ਕਰਨ ਲਈ ਜਿਹੜਾ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਹੈ ਉਹਨੂੰ ਥੋੜ੍ਹਾ ਸਰਲ ਕੀਤਾ ਜਾਣਾ ਚਾਹੀਦਾ, ਤਾਂ ਕਿ ਹਰ ਯਾਤਰੀ ਜੋ ਕਿ ਰਜਿਸਟ੍ਰੇਸ਼ਨ ਜਾਣ ਦੇ ਲਈ ਜੋ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਹੈ ਉਹ ਤੋਂ ਘਬਰਾਹਟ ਫੀਲ ਕਰਦਾ ਹੈ, ਉਹ ਹਰ ਐਮ ਬੀ ਬੀ ਐਸ doctor ਨੂੰ ਰਾਈਟ ਦਿੱਤਾ ਜਾਣਾ ਚਾਹੀਦਾ ਤਾਂ ਕਿ ਉਹ ਆਪਣਾ ਮੈਡੀਕਲ ਕਰਵਾ ਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕੇ।
ਚੇਅਰਮੈਨ ਸਾਹਿਬ, ਕਿੰਨਵਾਂ
ਸਾਡੇ ਵਿੱਕੀ ਸੂਰੀ ਜੀ।
ਨਾ ਹੋ ਰਿਹਾ, ਕੀ ਕਹਿਣਾ ਚਾਹੁੰਦੇ ਸੰਗਤ ਨੂੰ, ਕਿਵੇਂ ਅਪੀਲ ਕਰਦੇ ਹੋ ਸਰਕਾਰ ਦੇ ਉੱਤੇ, ਕਿਵੇਂ ਅਪੀਲ ਕਰਦੇ?
ਬੰਮ ਬੰਮ ਭੋਲੇ, ਜੈ ਸ਼ਿਵ ਭੋਲੇ। ਸਾਰੇ ਪ੍ਰਭੂ ਭਗਤਾਂ ਨੂੰ ਅਪੀਲ ਹੈ ਕਿ ਇੱਕ ਵਾਰ ਅਮਰਨਾਥ ਜਾ ਕੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਨੇ। ਕੋਈ ਡਰ ਵਾਲੀ ਗੱਲ ਨਹੀਂ, ਕੋਈ ਭੈ ਵਾਲੀ ਗੱਲ ਨਹੀਂ। ਸਰਕਾਰ ਵੱਲੋਂ ਉੱਥੇ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ। ਬਾਕੀ ਰਹਿਣ ਸਹਿਣ ਦਾ ਸਾਡੇ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਵੀ ਪੂਰਾ ਪ੍ਰਬੰਧ ਕੀਤਾ ਗਿਆ।
ਕੋਈ ਮੈਡੀਕਲ ਸਹੂਲਤਾਂ ਲਈ ਪ੍ਰਬੰਧ ਕੀਤਾ ਗਿਆ ਉੱਥੇ?
ਮੈਡੀਕਲ ਵੀ ਤੁਹਾਨੂੰ ਪੂਰਾ ਹਰ ਪੜਾਅ ਤੇ ਤੁਹਾਨੂੰ ਹਰ ਇੱਕ ਚੀਜ਼ ਦੀ ਸਹੂਲਤ ਉੱਥੇ ਮਿਲਦੀ ਹੈ ਜੀ। ਜਾ ਕੇ ਇੱਕ ਵਾਰੀ ਜ਼ਰੂਰ ਦੇਖਣਾ ਚਾਹੀਦਾ, ਦਰਸ਼ਨ ਜ਼ਰੂਰ ਕਰਨੇ ਚਾਹੀਦੇ ਭੋਲੇ ਬਾਬਾ ਦੇ।
ਠੀਕ ਹੈ। ਹਾਂ, ਕਿੰਨੀ ਵਾਰ ਅਸੀਂ ਯਾਤਰਾ ਚੱਲੇ ਹੋ? ਪਹਿਲਾਂ ਵੀ ਕਿਤੇ ਗਏ ਹੋ?
ਹਾਂਜੀ, ਮੈਂ ਮੇਰੀ ਇਹ ਚੌਥੀ ਯਾਤਰਾ ਜੀ। ਪਹਿਲਾਂ ਮੈਂ ਦੋ ਤਿੰਨ ਯਾਤਰਾ ਕੀਤੀਆਂ ਨੇ, ਦੋ ਬਾਲਟਾਲ ਤੋਂ, ਇੱਕ ਪਹਿਲਗਾਮ। ਮੈਂ ਪਹਿਲਾਂ ਤਾਂ ਭੋਲੇਨਾਥ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਸਾਨੂੰ ਇੰਨੀ ਦੁਨੀਆ ਦੇ ਵਿੱਚੋਂ ਸਾਨੂੰ ਚੁਣਦੇ ਨੇ, ਕਿਉਂਕਿ ਇਹ ਯਾਤਰਾ ਵਿਰਲਾ ਵਿਰਲਾ ਹੀ ਕਰ ਸਕਦਾ, ਹਰ ਕਿਸੇ ਦੇ ਵੱਸ ਦੀ ਹੈ ਨਹੀਂ ਯਾਤਰਾ, ਕਿਉਂਕਿ ਇਹ ਯਾਤਰਾ ਟਫ ਹੁੰਦੀ ਆ ਔਰ ਅੱਛੀ ਵੀ ਹੁੰਦੀ ਆ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਵਿੱਕੀ ਭਾਜੀ ਦਾ, ਅਰੁਣ ਭਾਜੀ ਦਾ, ਅਰੁਣ ਸੂਰੀ ਜੀ ਦਾ ਤੇ ਪ੍ਰਧਾਨ ਜੀ ਦਾ, ਜੋ ਇੰਨਾ ਅੱਛਾ ਇੰਤਜ਼ਾਮ ਕਰਦੇ ਨੇ ਸਾਡੇ ਭਗਤਾਂ ਲਈ, ਸ਼ਿਵ ਭਗਤਾਂ ਲਈ, ਕਿਉਂਕਿ ਸਾਡਾ ਉਤਸ਼ਾਹ ਤਾਂ ਬਣਦਾ ਜੇ ਅੱਗੇ ਦੇਖਦੇ ਹਾਂ ਵੀ ਉੱਥੇ ਸਾਡੀ ਕੇਅਰ ਹੁੰਦੀ ਆ, ਉੱਥੇ ਸਾਨੂੰ ਲੰਗਰ ਦੇ ਵਿੱਚ ਅੱਛਾ ਲੰਗਰ, ਸਾਫ ਸਫਾਈ, ਰਹਿਣ ਲਈ ਵਧੀਆ ਜਗ੍ਹਾ ਔਰ ਇਨਵਾਇਰਨਮੈਂਟ ਇੰਨਾ ਅੱਛਾ ਨਾ, ਸਰਕਾਰ ਇੰਨੀ ਫੈਸਿਲਿਟੀ ਦਿੰਦੀ ਹੈ ਸਾਡੇ ਸ਼ਿਵ ਭਗਤਾਂ ਨੂੰ ਵੀ ਅਸੀਂ ਮੂੰਹੋਂ ਬਿਆਨ ਨਹੀਂ ਕਰ ਸਕਦੇ। ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਸ਼ਿਵ ਭਗਤਾਂ ਲਈ ਇੰਨਾ ਕੁਝ ਕਰਦੀ ਆ ਔਰ ਅਸੀਂ ਹਰ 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 ਸਾਲ ਉਤਸ਼ਾਹ ਨਾਲ ਜਾਂਦੇ ਹਾਂ। ਅਸੀਂ ਸਰਕਾਰ ਦਾ ਤੇ ਉੱਥੇ ਦੇ ਜੋ ਵੀ ਲੰਗਰ ਕਮੇਟੀਆਂ ਦੇ ਪ੍ਰਧਾਨ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਡੇ ਸ਼ਿਵ ਭਗਤਾਂ ਦੀ ਇੰਨੀ ਕੇਅਰ ਕਰਦੇ।
ਠੀਕ ਹੈ ਜੀ।
ਹਰ ਹਰ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪ੍ਰਤਿਭਾ ਬੰਸਲ।
ਕਿੰਨੀ ਵਾਰ ਤੁਸੀਂ ਗਏ, ਅੱਜ ਅਮਰਨਾਥ ਚੱਲੇ ਹੋ ਤੇ ਕਿਵੇਂ ਦਾ ਉੱਥੇ ਦਾ ਮਾਹੌਲ ਆ?
ਮੈਂ ਮੈਂ ਦੂਸਰੀ ਵਾਰ ਜਾ ਰਹੀ ਹਾਂ, ਇੱਕ ਵਾਰ ਪਹਿਲਾਂ ਗਈ ਛਿਆਨਵੇਂ ਦੇ ਵਿੱਚ। ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਯਾਤਰਾ ਨੂੰ ਥੋੜ੍ਹਾ ਸਰਲ ਬਣਾ ਲਓ।
ਤੇ ਇਹ ਉੱਥੇ ਕਿਵੇਂ ਦੇ ਪ੍ਰਬੰਧ ਕੀਤੇ ਗਏ ਨੇ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ?
ਬਰਫਾਨੀ ਸੇਵਾ ਦਲ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ।
ਰਹਿਣ ਰੂਹਣ ਦਾ ਪ੍ਰਬੰਧ ਹੈਗਾ ਉੱਥੇ?
ਹਾਂਜੀ ਹਾਂ, ਰਹਿਣ ਦਾ ਪ੍ਰਬੰਧ ਵੀ ਹੈ।
ਇੱਕ ਲੋਕਾਂ ਦੇ ਮਨ 'ਚ ਡਰ ਹੈ ਜਿਵੇਂ ਮਾਹੌਲ ਜਾਂ ਕਿਤੇ ਉਹਦੇ ਖਰਾਬ ਡਰ ਕਿਤੇ ਇੱਦਾਂ ਦਾ, ਕਿਵੇਂ ਦੇਖਦੇ ਹੋ?
ਨਹੀਂ ਨਹੀਂ, ਲੋਕਾਂ ਦੇ ਮਨ 'ਚ ਕੋਈ ਡਰ ਨਹੀਂ ਹੈ, ਡਰ ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਭੋਲੇਨਾਥ ਨੇ ਕਹਿੰਦੇ ਦਰਸ਼ਨ ਦੇਣ ਲਈ ਬੁਲਾਉਂਦੇ ਆਪਾਂ ਨੂੰ ਤੇ।